ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ
ਨਾ ਤਾਂ ਹਜੇ ਤੱਕ ਉਹਨਾਂ ਦਾ ਸਾਨੂੰ ਕੋਈ ਐਡਰੈਸ ਦੱਸਿਆ, ਨਾ ਹੀ ਪਤਾ ਦੱਸਿਆ। ਤੇ ਜਿਹੜੇ ਦੋ ਦੋਸ਼ੀ ਹਜੇ ਫਰਾਰ ਨੇ, ਉਹਨਾਂ ਨੂੰ ਫੜਨ ਦਾ ਵਿਸ਼ਵਾਸ ਦਿਲਾਇਆ ਸੀ, ਲੇਕਿਨ ਅੱਜ ਅਠਾਰਾਂ ਦਿਨ ਬੀਤ ਚੁੱਕੇ ਨੇ ਮੌਤ ਹੋਈ ਨੂੰ, ਹਜੇ ਤੱਕ ਉਹ ਦੋਸ਼ੀ ਨਹੀਂ ਫੜੇ ਗਏ। ਜਿਹੜੇ ਵੀ ਆ ਤਿੰਨ ਦੋਸ਼ੀ ਫੜਾਏ ਨੇ, ਅਸੀਂ ਖੁਦ ਸੰਘਰਸ਼ ਕਰਕੇ ਫੜਾਏ ਨੇ, ਧਰਨਾ ਲਾ ਕੇ ਫੜਾਏ ਨੇ। ਧੰਨਵਾਦ ਸਰ।
ਸਾਰੇ ਹੀ ਅ, ਕੁੰਭੜਾ ਨਿਵਾਸੀ ਇਸ ਇਲਾਕੇ ਦੇ ਮੌਜੂਦ ਸੱਜਣ ਇਕੱਤਰ ਹੋਏ ਆ। ਦੋ ਕੁੰਭੜਾ ਪਿੰਡ 'ਚ ਮਰਡਰ ਹੋਏ ਆ। ਅੱਜ ਪੰਦਰਾਂ ਅਠਾਰਾਂ ਦਿਨ ਬੀਤ ਗਏ, ਦੋ ਕਾਤਲ ਅੱਜ ਤੱਕ ਗ੍ਰਿਫਤਾਰ ਨਹੀਂ ਹੋਏ। ਔਰ ਜੋ ਪਰਿਵਾਰ ਨਾਲ ਵਾਅਦਾ ਕੀਤਾ ਸੀਗਾ ਪੰਜਾਬ ਸਰਕਾਰ ਨੇ ਕਿ ਅਸੀਂ ਇੰਨਾ ਮੁਆਵਜ਼ਾ ਦੇਵਾਂਗੇ, ਉਹ ਮੁਆਵਜ਼ਾ ਨਹੀਂ ਮਿਲਿਆ। ਇਸ ਦੇ ਵਿੱਚ ਜੇਕਰ ਪੰਜਾਬ ਸਰਕਾਰ ਨੇ ਅਗਲੇ ਸੋਮਵਾਰ ਤੱਕ, ਨੌਂ ਤਰੀਕ ਤੱਕ ਇਹ ਸਾਨੂੰ ਇਨਸਾਫ ਨਾ ਦਿੱਤਾ ਤਾਂ ਵੱਡੇ ਪੱਧਰ ਤੇ ਸੰਘਰਸ਼ ਉਲੀਕੂਗੇ। ਸਾਰੇ ਸੱਜਣ ਬੈਠੇ ਆ, ਮੇਰੀਆਂ ਮਾਤਾਵਾਂ ਭੈਣਾਂ ਸਾਰੀਆਂ ਆਈਆਂ ਨੇ। ਸਾਰਿਆਂ ਨੇ ਅੱਜ ਇੱਕ ਫੈਸਲਾ ਕੀਤਾ ਕਿ ਨੌਂ ਤਰੀਕ ਤੱਕ ਜੇ ਪ੍ਰਸ਼ਾਸਨ ਨੇ ਮੰਗ ਪੂਰੀ ਨਾ ਕੀਤੀ, ਉਹ ਕਾਤਲਾਂ ਨੂੰ ਨਾ ਫੜਿਆ, ਪਰਿਵਾਰਾਂ ਨੂੰ ਮੁਆਵਜ਼ਾ ਨਾ ਮਿਲਿਆ, ਤਾਂ ਇਹ ਸੰਘਰਸ਼ ਵੱਡੇ ਪੱਧਰ ਤੇ ਹੋਏਗਾ। ਪੂਰੇ ਇਸ ਹਲਕੇ ਦੇ ਲੋਕਾਂ ਨੂੰ ਨਾਲ ਲੈ ਕੇ, ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਨਾਲ ਲੈ ਕੇ, ਸਾਰੇ ਸਮਾਜ ਸੇਵੀ ਜਥੇਬੰਦੀਆਂ ਨੂੰ ਨਾਲ ਲੈ ਕੇ, ਨਿਹੰਗ ਜਥੇਬੰਦੀਆਂ ਨੂੰ ਨਾਲ ਲੈ ਕੇ ਵੱਡਾ ਸੰਘਰਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਅੱਛੇ ਸਹਿਯੋਗ ਦਿੰਦੀ ਤਾਂ ਸਾਨੂੰ ਧਰਨਾ ਲਾਉਣ ਦੀ ਲੋੜ ਨਹੀਂ ਸੀਗੀ, ਐਵੇਂ ਸੜਕਾਂ ਤੇ ਜਾਣ ਦੀ ਕੋਈ ਜ਼ਰੂਰਤ ਨਹੀਂ ਸੀਗੀ। ਜਿਹੜਾ ਧਰਨਾ ਲਾਇਆ ਅਸੀਂ, ਉਹ ਆਪਣੀ ਮਰਜ਼ੀ ਨਾਲ ਲਾਇਆ। ਜਿਹੜੇ ਸਾਡੇ ਲੋਕ ਸੋਸ਼ਲ ਵਰਕਰ ਨੇ, ਉਹਨਾਂ ਨੇ ਵੀ ਸਾਡਾ ਸਾਥ ਦਿੱਤਾ। ਜੇਕਰ ਕੋਈ ਪ੍ਰਸ਼ਾਸਨ ਸਾਡਾ ਸਾਥ ਨਾ ਦਿੰਦਾ ਹੋਵੇ, ਅਗਰ ਕੋਈ ਸੋਸ਼ਲ ਵਰਕਰ ਸਾਡਾ ਸਾਥ ਦਿੰਦਾ ਹੈ, ਤਾਂ ਉਹ ਦੇ ਉੱਤੇ ਪਰਚੇ ਦਰਜ ਕੀਤੇ ਜਾਂਦੇ ਨੇ। ਬੰਦਾ ਜਾਊਗਾ, ਗਰੀਬ ਬੰਦੇ ਦੀ ਬਾਂਹ ਫੜਨਾ ਇੱਕ ਗੁਨਾਹ ਹੋ ਗਿਆ। ਇੱਕ ਗਰੀਬ ਬੰਦੇ ਦੀ ਬਾਂਹ ਫੜਨਾ, ਜੋ ਕਿ ਇੱਕ ਸੋਸ਼ਲ ਵਰਕਰ ਨੇ ਇਸ ਗਰੀਬ ਮਾਤਾ ਦੀ ਬਾਂਹ ਫੜੀ ਆ ਉਹਨੂੰ ਨਿਆਂ ਦਿਵਾਉਣ ਵਾਸਤੇ, ਤੇ ਉੱਪਰੋਂ ਪੁਲਿਸ ਪ੍ਰਸ਼ਾਸਨ ਧੱਕੇਸ਼ਾਹੀ ਨਾਲ ਉਹਨਾਂ ਤੇ ਪਰਚੇ ਦਰਜ ਕਰ ਰਿਹਾ ਹੈ। ਲੇਕਿਨ ਜੇਕਰ ਪਰਚੇ ਦਰਜ ਕਰਨੇ ਸੀ, ਉਸ ਦੇ ਵਿੱਚ ਬਹੁਤ ਸਾਰੇ ਲੋਕ ਸੀਗੇ, ਸਭ ਤੇ ਪਰਚੇ ਦਰਜ ਹੋਣੇ ਸੀਗੇ, ਪੂਰੇ ਪਿੰਡ ਤੇ ਪਰਚਾ ਦਰਜ ਹੋਣਾ ਸੀ, ਸਿਰਫ ਦੋ ਬੰਦਿਆਂ ਤੇ ਕਿਉਂ ਪਰਚਾ ਦਰਜ ਹੋਇਆ? ਔਰ ਜਦੋਂ ਪਰਚਾ ਦਰਜ ਹੋਇਆ ਤੇ ਚੌਦਾਂ ਤਰੀਕ ਦਾ ਪਰਚਾ ਦਰਜ ਸੀਗਾ, ਚੌਦਾਂ ਤਰੀਕ ਦਾ ਪਰਚਾ ਦਰਜ ਸੀਗਾ। ਇਹ ਭੋਗ ਤੋਂ ਪਹਿਲਾਂ ਕਿਉਂ ਨਹੀਂ ਕਹੀ ਗਈ ਗੱਲਾਂ? ਉਦੋਂ ਹੀ ਚੌਦਾਂ ਤਰੀਕ ਉਹਨੂੰ ਕਿਉਂ ਨਹੀਂ ਦੱਸਿਆ ਗਿਆ ਕਿ ਤੁਹਾਡੇ ਤੇ ਪਰਚਾ ਦਰਜ ਹੈ? ਹੁਣ ਇੰਨੇ ਸੋਲਾਂ ਸਤਾਰਾਂ ਦਿਨਾਂ ਬਾਅਦ ਪਰਚਾ ਦਰਜ ਦੀ ਸ਼ੋ ਸ਼ੋ ਕਿਉਂ ਕੀਤਾ? ਚੌਦਾਂ ਪੰਦਰਾਂ ਦਿਨਾਂ ਬਾਅਦ ਹੁਣ ਸ਼ੋਅ ਕਿਉਂ ਕੀਤਾ? ਅਸੀਂ ਜੇ ਤੇਰਾਂ ਤਰੀਕ ਨੂੰ ਮੁੰਡੇ ਦੀ ਡੈਥ ਹੁੰਦੀ ਹੈ ਤੇ ਚੌਦਾਂ ਨੂੰ ਪਰਚਾ ਦਰਜ ਕੀਤਾ ਜਾਂਦਾ ਹੈ। ਇਹ ਸਾਡੇ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡਾ ਕੇਸ ਐਵੇਂ ਹੀ ਰਫਾ ਦਫਾ ਹੋ ਜਾਏ, ਪਰ ਲੇਕਿਨ ਅਸੀਂ ਇਸ ਕੇਸ ਨੂੰ ਐਵੇਂ ਨਹੀਂ ਰਫਾ ਦਫਾ ਹੋਣ ਦਿੰਦੇ। ਜਿੰਨਾ ਵੀ ਸਾਨੂੰ ਸੰਘਰਸ਼ ਕਰਨਾ ਪਵੇਗਾ, ਅਸੀਂ ਕਰਾਂਗੇ। ਅਸੀਂ ਇੱਕ ਹਫ਼ਤੇ ਦਾ ਟਾਈਮ ਦਿੰਦੇ ਹਾਂ, ਅਗਰ ਸਾਨੂੰ ਇਨਸਾਫ ਨਾ ਮਿਲਿਆ, ਪਰਚੇ ਕੈਂਸਲ ਨਾ ਹੋਏ ਤਾਂ ਅਸੀਂ ਇੱਕ ਹਫ਼ਤੇ ਦਾ ਟਾਈਮ ਦਿੰਦੇ ਹਾਂ, ਆਉਣ ਵਾਲੇ ਸੋਮਵਾਰ ਨੂੰ ਇਸ ਤੋਂ ਵੀ ਵੱਡਾ ਸੰਘਰਸ਼ ਕਰਾਂਗੇ, ਭੁੱਖ ਹੜਤਾਲ ਤੇ ਬੈਠਾਂਗੇ। ਜੇ ਅਸੀਂ ਇੱਕ ਗਰੀਬ ਪਰਿਵਾਰ ਇਸ ਪ੍ਰਸ਼ਾਸਨ ਤੋਂ ਇਨਸਾਫ ਲੈਣ ਲਈ ਭੁੱਖ ਹੜਤਾਲ ਤੇ ਬੈਠੇਗਾ, ਠੀਕ ਹੈ ਨਾ ਜੀ? ਅੱਛਾ।
ਮੈਂ ਆਪ ਸਭ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ। ਪ੍ਰਸ਼ਾਸਨ ਨੂੰ ਇੱਕ ਹਫ਼ਤੇ ਦਾ ਟਾਈਮ ਦਿੰਦੇ ਹਾਂ, ਜੇਕਰ ਉਹਨਾਂ ਨੇ ਸਾਡੇ ਤੇ ਜਿਹੜੇ ਹੋਏ ਝੂਠੇ ਪਰਚੇ ਦਰਜ ਨਾ ਰੱਦ ਕੀਤੇ ਉਹਨਾਂ ਨੇ, ਤੇ ਜਿਹੜਾ ਪਰਿਵਾਰਾਂ ਦਾ ਦੋਨਾਂ ਦਾ ਜਿਹੜਾ ਐਲਾਨ ਕਰਕੇ ਗਏ ਸੀ, ਹਾਮੀ ਭਰ ਕੇ ਗਏ ਸੀ ਪੱਚੀ ਪੱਚੀ ਲੱਖ ਤੇ ਪਰਿਵਾਰ ਨੂੰ ਇੱਕ ਇੱਕ ਨੌਕਰੀ ਦੇਣੀ ਸੀ, ਜੇਕਰ ਉਹ ਵਾਅਦੇ ਪੂਰੇ ਨਾ ਹੋਏ ਤੇ ਜਿਹੜੇ ਰਹਿੰਦੇ ਦੋ ਦੋਸ਼ੀ ਹੈਗੇ ਉਹ ਵੀ ਹਫ਼ਤੇ ਦੇ ਉਸ ਦਿਨ ਐਸਡੀਐਮ ਸਾਹਿਬ ਕਹਿ ਗਏ ਸੀਗੇ ਸ਼ਾਮ ਤੱਕ ਇਹਨਾਂ ਨੂੰ ਦੋ ਲੱਖ ਦਾ ਚੈੱਕ ਦੇ ਦਾਂਗੇ। ਉਹ ਨਾ ਤਾਂ ਉਹ ਦੋ ਲੱਖ ਦਾ ਚੈੱਕ ਆਇਆ ਨੇ, ਨਾ ਉਹਨਾਂ ਦੇ ਦਸ ਦਸ ਲੱਖ ਦੇ ਚੈੱਕ ਆਏਗੇ, ਉਹਨਾਂ ਦੀ ਮੁੜ ਕੇ ਸਾਰ ਵੀ ਨਹੀਂ ਲਈ ਗਈ। ਡੀਸੀ ਦਾ ਸਭ ਤੋਂ ਪਹਿਲਾਂ ਫਰਜ਼ ਬਣਦਾ ਸੀਗਾ ਹਲਕੇ ਦੇ ਵਿੱਚ ਸਭ ਤੋਂ ਨੇੜੇ ਦਫ਼ਤਰ ਡੀਸੀ ਡੀਸੀ ਸਾਹਿਬ ਦਾ, ਪਰ ਡੀਸੀ ਸਾਹਿਬ ਇੱਕ ਵੀ ਦਿਨ ਨਹੀਂ ਆਈ ਹੈਗੀ ਤੇ ਜ਼ਿਲ੍ਹਾ ਭਲਾਈ ਅਫਸਰ ਹੈਗਾ ਉਹ ਨਹੀਂ ਆਇਆ। ਜਦ ਕੋ ਉਹਨਾਂ ਦਾ ਪਹਿਲਾਂ ਸਭ ਤੋਂ ਪਹਿਲਾਂ ਫਰਜ਼ ਬਣਦਾ ਸੀਗਾ, ਪਰ ਨਹੀਂ ਐਦਾਂ ਕੁਝ ਨਹੀਂ ਹੋਇਆ ਹੈਗਾ। ਪਰ ਹੁਣ ਪਰ ਦੋਨੇ ਪਰਿਵਾਰ ਸੋਮਵਾਰ ਨੂੰ ਭੁੱਖ ਹੜਤਾਲ ਤੇ ਬੈਠਣਗੇ। ਜੇਕਰ ਪ੍ਰਸ਼ਾਸਨ ਨੇ ਇੱਕ ਹਫ਼ਤੇ ਤੋਂ ਪਹਿਲਾਂ ਪਹਿਲਾਂ ਸੋਮਵਾਰ ਤੋਂ ਅਗਲੇ ਤੋਂ ਪਹਿਲਾਂ ਪਹਿਲਾਂ ਜੇਕਰ ਪਰਚੇ ਰੱਦ ਨਾ ਕਰੇ, ਇਹਨਾਂ ਦਾ ਜੋ ਬਣਦਾ ਹੱਕ ਸੀਗਾ ਉਹਨਾਂ ਨੂੰ ਨਾ ਦਿੱਤਾ ਗਿਆ, ਪਰਿਵਾਰ ਨੂੰ ਨੌਕਰੀ ਨਾ ਦਿੱਤੀ ਗਈ। ਠੀਕ ਹੈ। ਹਾਂ, ਬੀਬੀਆਂ ਸਾਰੀਆਂ ਇਕੱਠੀਆਂ ਹੋਈਆਂ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਆਪ ਸਭ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਜੋ ਪਰਚੇ ਹੋਏ ਹੈਗੇ ਇੱਕ ਰੰਜਿਸ਼ ਦੇ ਤਹਿਤ ਹੋਏ ਹੈਗੇ, ਠੀਕ ਹੈ। ਉੱਥੇ ਕੋਈ ਨਹੀਂ ਸੀ, ਉੱਥੇ ਸਾਨੂੰ ਦਬਕਾਉਣ ਦੀ ਕੋਸ਼ਿਸ਼ ਕੀਤੀ ਧਰਨੇ ਤੇ, ਤੁਸੀਂ ਐਮਐਲਏ ਦੇ ਕਿਉਂ ਨਾਅਰੇ ਲਾਏ, ਮੈਨੂੰ ਡੀਐਸਪੀ ਕਹਿੰਦਾ। ਮੈਂ ਕਿਹਾ ਜੀ ਜਦੋਂ ਵਾਰਦਾਤ ਇੱਥੇ ਹੋਈ ਹੈਗੀ, ਐਮਐਲਏ ਦਾ ਦਫ਼ਤਰ ਸਾਹਮਣੇ ਹੈਗਾ, ਉਧਰ ਬਲਕਾਰ ਸਿੱਧੂ ਦਾ ਵੀ ਕੋਠੀ ਸੀਗੀ, ਅਸੀਂ ਉਹਦੇ ਨਾਅਰੇ ਕਿਉਂ ਨਹੀਂ ਲਾਏ ਹੈਗੇ, ਉਹਦਾ ਇੱਥੇ ਹੱਕ ਹੀ ਨਹੀਂ ਹੈਗਾ, ਅਸੀਂ ਉਹਦੇ ਨਾਅਰੇ ਲਾਉਂਦੇ ਚੰਗੇ ਵੀ ਨਹੀਂ ਲੱਗਦੇ। ਹਲਕਾ ਤੁਹਾਡਾ, ਤੁਹਾਡੇ ਨਾਅਰੇ ਲਾਵਾਂਗੇ। ਫਿਰ ਕਹਿੰਦੇ ਜੀ ਮੋਹਾਲੀ ਪੁਲਿਸ, ਮੈਂ ਕਿਹਾ ਜੀ ਮੈਂ ਪਟਿਆਲਾ ਪੁਲਿਸ ਦੇ ਨਾਅਰੇ ਲਾਵਾਂ, ਵਾਰਦਾਤ ਇੱਥੇ ਮੋਹਾਲੀ 'ਚ ਹੋਈ ਹੈਗੀ ਤਾਂ ਮੋਹਾਲੀ ਪੁਲਿਸ ਮੁਰਦਾਬਾਦ ਹੋ ਗਈ ਜਾਂ ਫਿਰ ਪਟਿਆਲਾ ਅੰਮ੍ਰਿਤਸਰ ਦੀ ਕੋਈ ਕਿਸੇ ਹੋਰ ਪੁਲਿਸ ਨੂੰ ਲਾਵਾਂ ਇੱਥੇ ਨਾਅਰੇ। ਇਹ ਗੱਲਾਂ ਬਾਤਾਂ ਹੋਈਆਂ, ਦਬਕਾਉਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਦਬੇ ਨਹੀਂ, ਪਰਿਵਾਰ ਦੇ ਨਾਲ ਡਟ ਕੇ ਖੜੇ ਰਹੇ। ਸਾਰੇ ਪਿੰਡ ਵਾਸੀਆਂ ਨੇ ਸਹਿਯੋਗ ਦਿਆ, ਇਲਾਕਾ ਨਿਵਾਸੀਆਂ ਨੇ ਸਹਿਯੋਗ ਦਿਆ, ਦੂਰੋਂ ਦੂਰੋਂ ਜਿਹੜੇ ਵੀ ਮੇਰੇ ਵੀਰ ਆਏ ਹੈਗੇ। ਕੱਲ੍ਹ ਨੂੰ ਕਿਸੇ ਨਾਲ ਵੀ ਕੋਈ ਵੀ ਐਦਾਂ ਦੀ ਕੋਈ ਵੀ ਘਟਨਾ ਹੁੰਦੀ ਹੈਗੀ ਤਾਂ ਆਪਣਾ ਏਕਾ ਹੋਣਾ ਚਾਹੀਦਾ ਦੋਸਤੋ, ਠੀਕ ਹੈ। ਤੇ ਸਰਕਾਰ ਝੁਕਣਾ ਪੈਂਦਾ, ਸਰਕਾਰ ਨੂੰ ਵੀ ਝੁਕਣਾ ਪੈਂਦਾ ਫਿਰ ਜਦੋਂ ਏਕਾ ਹੁੰਦਾ ਹੈ। ਹੁਣ ਵੀ ਸੀਆਈਡੀ ਘੁੰਮ ਰਹੀ ਹੈ, ਡੀਐਸਪੀ ਗਏ ਹੈਗੇ, ਦੇਖ ਕੇ ਗਏ ਨੇ ਕਿਹੜੇ ਕਿਹੜੇ ਆਏ ਨੇ, ਅਣਪਛਾਤੇ ਵਿਅਕਤੀ ਹਲੇ ਪਾਏ ਹੋਏ ਨੇ, ਉਹ ਕਿਸੇ ਦਾ ਵੀ ਨਾਂ ਪਾ ਸਕਦੇ ਹੈਗੇ, ਠੀਕ ਹੈ। ਜਦੋਂ ਆਪਾਂ ਇਕੱਠੇ ਰਹਾਂਗੇ ਤਾਂ ਆਪਾਂ ਨੂੰ ਕੋਈ ਕੁਝ ਨਹੀਂ ਕਰ ਸਕਦਾ ਹੈਗਾ, ਠੀਕ ਹੈ। ਮੈਂ ਪੁਲਿਸ ਪ੍ਰਸ਼ਾਸਨ
ਇੱਥੇ ਬੈਠ ਕੇ ਮੀਟਿੰਗ ਕੀਤੀ, ਪ੍ਰੈਸ ਕਾਨਫਰੰਸ ਕੀਤੀ ਹੈ ਨਿਆਂ ਇਨਸਾਫ ਦਿਵਾਉਣ ਲਈ। ਦੋ ਬੱਚਿਆਂ ਦੇ ਜਿਹੜੇ ਕਾਤਲ ਸੀ, ਉਹਨਾਂ ਨੂੰ ਬਾਹਰ ਰਹਿ ਗਏ ਤੇ ਉਹਨਾਂ ਨੂੰ ਮੁੜ ਕੇ ਕੋਈ ਉਹਨਾਂ ਦੀ ਮਾਲੀ ਸਹਾਇਤਾ ਨਹੀਂ ਕੀਤੀ ਗਈ। ਉਹਨਾਂ ਪਰਿਵਾਰਾਂ ਨੂੰ ਨੌਕਰੀ ਦੀ ਗੱਲ ਕੀਤੀ ਸੀ, ਕਰੋੜ ਕਰੋੜ ਰੁਪਏ ਦੀ ਗੱਲ ਕੀਤੀ ਸੀ, ਤੇ ਬਹੁਤ ਵੱਡੇ ਦਾਅਵੇ ਅਤੇ ਵਾਅਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕੀਤੇ ਤੇ ਇੱਥੇ ਦੇ ਐਮਐਲਏ ਨੇ ਕੀਤੇ। ਤੇ ਐਮਐਲਏ ਨੂੰ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ ਵੀ ਅਨੁਸੂਚਿਤ ਜਾਤੀ ਦੇ ਲੋਕਾਂ ਨਾਲ ਧੱਕਾ ਹੋ ਰਿਹਾ, ਅਨੁਸੂਚਿਤ ਜਾਤੀ 'ਚ ਖੁਦ ਆਪ ਹੈਗਾ, ਪਰ ਲੇਕਿਨ ਉਹਨੇ ਇੱਕ ਵੀ ਉਹਦੇ ਜਿਹੜਾ ਹੈ ਕੋਈ ਵੀ ਕੰਨ ਤੇ ਜੂੰ ਨਾ ਸਰਕੀ। ਉਸ ਨੂੰ ਲੈ ਕੇ ਜਿਹੜਾ ਹੈ ਨੌ ਆਪਣਾ ਸੋਮਵਾਰ ਨੂੰ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ, ਜਿਸ ਦਾ ਜ਼ਿੰਮੇਵਾਰ ਐਸਐਚਓ ਥਾਣਾ ਫੇਸ ਅੱਠ ਤੇ ਡੀਐਸਪੀ ਹਰਸਿਮਰਤ ਬੱਲ ਹੋਵੇਗਾ। ਜੇਕਰ ਕੋਈ ਵੀ ਜਾਨੀ ਮਾਲੀ ਤੇ ਨੁਕਸਾਨ ਹੁੰਦਾ ਹੈ ਕੋਈ ਵੀ, ਇਹ ਦੋ ਅਧਿਕਾਰੀ ਜ਼ਿੰਮੇਵਾਰ ਹੋਣਗੇ। ਜਦੋਂ ਤੱਕ ਇਹਨਾਂ ਦੇ ਇੱਥੋਂ ਬਦਲੀ ਨਹੀਂ ਹੁੰਦੀ, ਇਹਨਾਂ ਨੂੰ ਸਸਪੈਂਡ ਨਹੀਂ ਕੀਤਾ, ਬਰਖਾਸਤ ਨਹੀਂ ਕਰਦੇ, ਉਦੋਂ ਤੱਕ ਜਿਹੜਾ ਸੰਘਰਸ਼ ਤਿੱਖਾ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।